ਅੱਜ ਅਸੀਂ ਗੱਲ ਕਰਾਂਗੇ ਭਾਰਤ ਦੇ ਸਭ ਤੋਂ ਡਰਾਵਨੇ, ਸਭ ਤੋਂ ਭਿਆਨਕ ਨਥਾਰੀ ਕਾਂਡ ਬਾਰੇ। ਇੱਕ ਅਜਿਹਾ ਮਾਮਲਾ ਜਿੱਥੇ ਬੱਚੇ ਦੀਆਂ ਗੁੰਮਸ਼ੁਦਗੀਆਂ, ਮਨੁੱਖੀ ਅੰਗਾਂ ਦਾ ਢੇਰ ਤੇ ਇੱਕ ਡਰਾਵਨਾ ਸੱਚ ਪੂਰੇ ਦੇਸ਼ ਨੂੰ ਹਿਲਾ ਗਿਆ ਸੀ। ਇਹ ਮਾਮਲਾ ਅੱਜ ਵੀ ਲੋਕਾਂ ਨੂੰ ਡਰਾਉਂਦਾ ਹੈ।
ਨੋਇਡਾ ਦੇ ਨਥਾਰੀ ਪਿੰਡ ਵਿੱਚ ਇੱਕ-ਇੱਕ ਕਰਕੇ ਬੱਚੇ ਗਾਇਬ ਹੋਣ ਲੱਗੇ।
ਪੁਲਿਸ ਨੂੰ ਲੱਗਾ ਬੱਚੇ ਆਪਣੇ ਆਪ ਭੱਜ ਗਏ ਹੋਣਗੇ, ਪਰ ਮਾਪਿਆਂ ਨੇ ਕਿਹਾ, ਸਾਡੇ ਬੱਚੇ ਘਰ ਤੋਂ ਦੂਰ ਨਹੀਂ ਜਾਂਦੇ, ਕੁਝ ਤਾਂ ਗਲਤ ਹੋ ਰਿਹਾ। ਕਈ ਮਹੀਨੇ ਤੱਕ ਪੁਲਿਸ ਨੇ ਗੰਭੀਰਤਾ ਨਾਲ ਲਿਆ ਹੀ।
ਦਸੰਬਰ ਦੋ ਹਜ਼ਾਰ ਛੇ, ਇੱਕ ਘਰ ਦੇ ਨਾਲੇ ਵਿੱਚੋਂ ਹੱਡੀਆਂ, ਕੱਪੜੇ, ਚੱਪਲਾਂ ਮਿਲਣੀਆਂ ਸ਼ੁਰੂ ਹੋਈਆਂ। ਜਿਵੇਂ ਨਾਲਾ ਖੁਦ ਚੀਕਾਂ ਮਾਰ ਰਿਹਾ ਹੋਵੇ, ਇੱਥੇ ਇੱਕ ਡਰਾਉਣਾ ਰਾਜ਼ ਛੁਪਿਆ ਹੈ। ਲੋਕ ਡਰ ਗਏ। ਪੁਲਿਸ ਨੇ ਤੁਰੰਤ ਖੋਜ ਸ਼ੁਰੂ ਕੀਤੀ ਤੇ ਪਤਾ ਲੱਗਾ ਕਿ ਇਹ ਮਨੁੱਖੀ ਅਵਸ਼ੇਸ਼ ਹਨ।
ਜਦੋਂ ਪੁਲਿਸ ਨੇ ਘਰ ਦੀ ਤਲਾਸ਼ੀ ਲਈ, ਉੱਥੇ ਤੋਂ ਨਿਕਲਿਆ Surinder Koli, ਨੌਕਰ ਚੁੱਪ। ਪਰ ਕਮਰੇ ਵਿੱਚੋਂ ਮਿਲੀਆਂ ਡਰਾਵਨੀਆਂ ਚੀਜ਼ਾਂ ਨੇ ਦੱਸ ਦਿੱਤਾ ਕਿ ਇਹ ਸਾਧਾਰਨ ਆਦਮੀ ਨਹੀਂ। ਜਾਂਚ ਵਿੱਚ ਪਤਾ ਲੱਗਿਆ ਕੋਹਲੀ ਬੱਚਿਆਂ ਨੂੰ ਘਰ ਲਿਆਉਂਦਾ ਤੇ ਫਿਰ ਉਹਨਾਂ ਨਾਲ ਬੁਰਾ ਵਤੀਰਾ ਕਰਦਾ ਤੇ ਕਤਲ ਕਰਕੇ ਲਾਸ਼ਾਂ ਦੇ ਟੁਕੜੇ ਕਰ ਦਿੰਦਾ। ਇਹ ਮਾਮਲਾ ਸੁਣ ਕੇ ਪੂਰਾ ਦੇਸ਼ ਸਿੱਥਰ ਗਿਆ ਸੀ।
ਇਹ ਘਰ ਮੋਨਿੰਦਰ ਸਿੰਘ ਪੰਧੇਰ ਦਾ ਸੀ, ਜੋ ਇੱਕ ਅਮੀਰ ਆਦਮੀ ਸੀ। ਲੋਕ ਕਹਿਣ ਲੱਗੇ, ਕੋਹਲੀ ਤਾਂ ਨੌਕਰ ਸੀ, ਅਸਲ 'ਚ ਪੰਧੇਰ ਵੀ ਸ਼ਾਮਿਲ ਸੀ। ਪਰ ਕੋਰਟ ਵਿੱਚ ਕੁਝ ਕੇਸਾਂ ਵਿੱਚ ਪੰਧੇਰ ਤਾਂ ਬਰੀ ਹੋ ਗਿਆ, ਪਰ ਲੋਕਾਂ ਦੇ ਦਿਲਾਂ ਤੋਂ ਸ਼ੱਕ ਨਹੀਂ ਮਿਟਿਆ।
Surinder Koli ਨੂੰ ਕਈ ਕੇਸਾਂ ਵਿੱਚ ਮੌਤ ਦੀ ਸਜ਼ਾ ਹੋਈ। ਕੁਝ ਵਿੱਚ ਉਸਨੇ ਮੰਨਿਆ, ਕੁਝ ਵਿੱਚ ਉਸਨੇ ਨਹੀਂ ਮੰਨਿਆ। ਦੋ ਹਜ਼ਾਰ ਚੌਵੀ ਅਤੇ ਦੋ ਹਜ਼ਾਰ ਪੱਚੀ ਵਿੱਚ ਕੁਝ ਸਜ਼ਾਵਾਂ ਦਾ ਰਿਵਿਊ ਹੋਇਆ, ਪਰ ਮਜ਼ਬੂਤ ਸਬੂਤ ਵਾਲੀਆਂ ਸਜ਼ਾਵਾਂ ਅਜੇ ਵੀ ਬਰਕਰਾਰ ਹਨ। ਕੁਝ ਕੇਸਾਂ ਵਿੱਚ ਪੰਧੇਰ ਨੂੰ ਛੁੱਟੀ ਮਿਲ ਗਈ, ਪਰ ਲੋਕਾਂ ਦੇ ਦਿਲ ਵਿੱਚ ਆਹ ਸਵਾਲ ਸੀ ਕਿ ਉਹ ਸੱਚਮੁੱਚ ਬੇਕਸੂਰ ਸੀ ਜਾਂ ਸਾਡੇ ਤੋਂ ਕੁਝ ਛੁਪਾਇਆ ਜਾ ਰਿਹਾ ਹੈ। ਜਦੋਂ ਕੇਸ ਕੋਰਟ ਤੱਕ ਗਿਆ ਤਾਂ ਸਭ ਇਹੀ ਕਹਿ ਰਹੇ ਸੀ ਕਿ ਇਹ ਤਾਂ ਸਭ ਤੋਂ ਕਾਲਾ ਸੱਚ ਹੈ ਜਿਸਨੂੰ ਸੁਣਨਾ ਵੀ ਮੁਸ਼ਕਿਲ ਹੈ। ਮਾਂ ਦੇ ਬਿਆਨ, ਬੱਚਿਆਂ ਦੇ ਕੱਪੜੇ, ਡੀਐਨਏ ਰਿਪੋਰਟਾਂ, ਹਰ ਸਬੂਤ ਇੱਕ ਹੀ ਚੀਕ ਮਾਰ ਰਿਹਾ ਸੀ। ਇਹ ਕੋਈ ਇੱਕ ਦਿਨ ਦੀ ਗੱਲ ਨਹੀਂ, ਇਹ ਸਾਲਾਂ ਦੀ ਰਾਤਾਂ ਦਾ ਕਾਲਾ ਕੰਮ ਸੀ। ਜੱਜ ਨੇ ਵੀ ਇੱਕ ਮੋੜ ਤੇ ਕਿਹਾ, ਇਹ ਮਾਮਲਾ ਇਨਸਾਨੀਅਤ ਨੂੰ ਸ਼ਰਮਿੰਦਾ ਕਰਦਾ ਹੈ। ਪਰ ਫੋਰੈਂਸਿਕ ਟੀਮ ਕਹਿੰਦੀ ਸੀ, ਅੰਦਰੋਂ ਜੋ ਚੋਟਾਂ ਦੇ ਨਿਸ਼ਾਨ, ਡੀਐਨਏ ਮਿਲਿਆ ਹੈ, ਉਹ ਬਿਨਾਂ ਕਿਸੇ ਸੰਦੇਹ ਦੇ ਕੋਹਲੀ ਵੱਲ ਹੀ ਇਸ਼ਾਰਾ ਕਰਦਾ ਹੈ। ਪਰ ਇੱਕ ਸਵਾਲ ਅਜੇ ਵੀ ਲੋਕਾਂ ਕੋਲ ਸੀ, ਇੱਕ ਨੌਕਰ ਇਹ ਸਾਰਾ ਕੁਝ ਕਰ ਸਕਦਾ ਹੈ ਜਾਂ ਕੋਈ ਹੋਰ ਵੀ ਸੀ?